ਲੋ ਵੀ ਗੁੱਡ ਮਾਰਨਿੰਗ ਸਾਰਿਆਂ ਨੂੰ। ਲੋ ਵੀ ਮੀਂਹ ਆ ਗਿਆ ਆਪਣੇ ਤਾਂ, ਨਾਲੇ ਧੁੱਪ ਨਿਕਲੀ ਹੋਈ ਆ, ਨਾਲੇ ਮੀਂਹ ਆ ਗਿਆ। ਤੇ ਉਧਰ ਜੁਝਾਰ ਪੂਰਾ ਮੀਂਹ 'ਚ ਨਹਾਤਾ, ਉਹ ਦੇਖੋ ਭੱਜਿਆ ਫਿਰਦਾ ਕੁੜਤਾ ਪਜਾਮਾ ਪਾ ਕੇ ਸਵੇਰੇ ਸਵੇਰੇ। Good morning Jujhar, welcome to our new vlog. Mister and Missus Sibia Couple, papa mama channel. ਕੀ ਕਰਦੇ ਹੋ? ਨਹਾ ਕੇ ਆਏ ਹੋ ਮੀਂਹ 'ਚ? ਮੀਂਹ 'ਚ ਨਹਾਤੇ ਹੋ? ਸੱਚੀ ਮੁੱਚੀ ਮੀਂਹ 'ਚ ਨਹਾਤਾ ਇਹ? ਤੇ ਤੁਸੀਂ ਨਹਾਉਣ ਦੇਤਾ? ਡੈਡੀ ਨਹੀਂ ਸੀਗੇ ਨਾ, ਦਾਲ ਆ ਗਏ ਅੱਜ ਮਾਂ ਪੁੱਤ। ਮਾਂ ਪੁੱਤ ਅੱਜ ਦਾਲ ਆ ਗਏ, ਡੈਡੀ ਨਹੀਂ ਸੀਗੇ। ਤੁਸੀਂ ਨਹਾਉਂਦੇ ਸੀ?
ਤੇ ਡੈਡੀ ਨੇ ਛੱਡਿਆ, ਇਹਨੇ ਛੱਡਿਆ।
ਇਹਦੇ ਪਾਪੇ ਨੇ ਛੱਡਿਆ।
ਮੈਂ ਤਾਂ ਆਖਿਆ
ਮਿੰਟਾਂ 'ਚ ਹੀ ਪੈ ਗਿਆ ਹਨਾ, ਦੇਖਿਓ ਮਿੰਟਾਂ 'ਚ ਕਿੰਨਾ ਮੀਂਹ ਪੈ ਗਿਆ। ਨਾਲੋਂ ਨਾਲੋਂ ਮੰਮੀ ਜੀ ਜਾਣਗੇ ਅੱਜ ਆਪਣੇ ਨਾਲ। ਦੇਖੋ ਬਈ ਮਿੰਟਾਂ 'ਚ ਕਿੰਨਾ ਮੀਂਹ ਪੈ ਗਿਆ। ਜੁਝਾਰ ਆਜੋ, ਬਾਹਰ ਜਾਊਗਾ ਮੈਨੂੰ ਲੱਗਦਾ ਇਹ। ਆਪਾਂ ਹੋ ਗਏ ਰੈਡੀ, ਰਿੱਕੀ ਵੀ ਹੋ ਗਏ ਰੈਡੀ।
ਮਨਪ੍ਰੀਤ
ਜੁਝਾਰ ਨੂੰ ਆਪਾਂ ਰੈਡੀ ਕਰਨਾਗਾ। ਮੰਮੀ ਸਾਡੀ ਬਾਹਲਾ ਡਰਦੀ ਆ, ਕਿਧਰੇ ਨਹੀਂ ਜਾਣ ਲੱਗਿਆ ਮੰਮੀ। ਇਹ ਭੋਲੂ ਕਾਕਾ, ਚੱਲ ਭੋਲੂ ਅੰਦਰ ਮੁੜ ਜੋ। ਚਲੋ ਚਲੋ ਪਾਪਾ ਕੋਲੇ ਚਲੋ। ਆਏ ਕਿਵੇਂ? ਚਲੋ। ਲੋ ਬਈ ਆਪਾਂ ਹੋ ਗਏ ਰੈਡੀ ਤੇ ਇੱਧਰ ਜੁਝਾਰ ਸਿੰਘ ਜੀ ਸਾਨੂੰ ਬਹੁਤ ਤੰਗ ਕਰ ਰਹੇ ਨੇ, ਬਹੁਤ ਤੰਗ ਕਰ ਰਹੇ ਨੇ ਅੱਜ ਇਹ ਸਾਨੂੰ। ਚਲੋ ਚੱਲੀਏ, ਚਲੋ ਚੱਲੀਏ ਆਪਾਂ ਆਪਾਂ ਮੰਮੀ ਆਉਂਦੇ ਆ। ਲਓ ਬਈ ਜੁਝਾਰ ਸਾਡਾ ਪੂਰਾ ਖੁਸ਼ ਹੋ ਗਿਆ ਦਾਦੀ ਨੂੰ ਦੇਖ ਕੇ, ਕਿਉਂਕਿ ਸਾਡੀ ਮੰਮੀ ਜਾ ਰਹੀ ਆ ਸਾਡੇ ਨਾਲ।
ਦੇਖੀ
ਮੰਮੀ ਨੇ ਦਵਾਈ ਦਵਾਉਣੀ ਸੀ ਅਸੀਂ ਬਰਨਾਲੇ ਕੰਨ ਦੀ। ਇਹ ਪੂਰਾ ਖੁਸ਼ ਹੋ ਗਿਆ,
ਦੇਖੀ ਗਾਣਾ ਗਾਉਂਦਾ।
ਗਾਣਾ ਗਾਉਂਦਾ ਇਹ ਮੱਲ ਇਹ।
ਮਨਪ੍ਰੀਤ ਤੇ ਘਰੇ ਹੀ ਤੜਫਦਾ। ਦੇਖੀ ਗੱਡੀ ਚ ਰਿੱਕੀ ਕੁਛ ਨਹੀਂ ਕੁਛ
ਹਾਂ ਜਾਂਦੇ ਆ ਆਪਾਂ, ਕਿੱਥੇ ਜਾਂਦੇ ਆ ਆਪਾਂ? ਦੁਕਾਨ ਤੇ ਜਾਂਦੇ ਆ ਆਪਾਂ।
ਰਿੱਕੀ ਤੇ ਡੈਡੀ ਨੂੰ ਫੋਨ ਲਾ ਦੇ।
ਵੀ ਮੰਮੀ ਸਾਡੇ ਨਾਲ ਚੱਲੀਏ, ਮੇਰਾ ਟੂੰ ਟੂੰ ਕਰਕੇ ਕੱਟਿਆ ਗਿਆ। ਵੀ ਗਾਇਜ਼ ਆਪਾਂ ਪਹੁੰਚ ਗਏ ਬੁਟੀਕ ਤੇ, ਠੀਕ ਹੈ। ਤੇ ਹੁਣ ਅੱਜ ਆਪਣੇ ਕੋਲ ਘੱਟੋ ਘੱਟ ਅੱਠ ਸੂਟ ਰੈਡੀ ਹੋਏ ਨੇ, ਠੀਕ ਹੈ, ਜਿਹੜੇ ਮਸ਼ੀਨ ਵਰਕ ਵਾਲੇ ਨੇ ਤੇ ਪਾਰਟੀ ਵੇਅਰ ਸੂਟ ਨੇ, ਤੇ ਉਹ ਅੱਜ ਮੈਂ ਤੁਹਾਨੂੰ ਸਾਰੇ ਦਿਖਾਉਂਗੀ, ਠੀਕ ਹੈ। ਆਹ ਪਏ ਨੇ ਅੱਠ ਅਲੱਗ-ਅਲੱਗ ਕਲਰਸ ਦੇ ਵਿੱਚ ਰੈਡੀ ਹੋਏ ਨੇ, ਅਲੱਗ-ਅਲੱਗ ਫੈਬਰਿਕ ਤੇ ਦੁਪੱਟਾ ਬਹੁਤ ਸੋਹਣੇ ਤਿਆਰ ਕੀਤੇ ਨੇ ਆਪਾਂ। ਹੁਣ ਮੌਕਾ ਤੁਹਾਡੇ ਇਹ ਸੂਟ ਬਣਾਉਣ ਦਾ, ਠੀਕ ਹੈ, ਤੇ ਪ੍ਰਾਈਸ ਵੀ ਜੈਨੂਅਨ ਇਹਨਾਂ ਦਾ ਸਾਰਿਆਂ ਦਾ। ਤੇ ਅੱਜ ਮੈਂ ਤੁਹਾਨੂੰ ਇਹ ਸਾਰੇ A to Z design ਜਿਹੜੇ ਹੈਗੇ ਆ ਸ਼ੋਅ ਕਰੂੰਗੀ। ਲਓ ਵੀ ਗਾਇਜ਼ ਇੱਕ ਆਪਾਂ ਕੀਤਾਗਾ ਬਲੈਕ ਸੂਟ ਤਿਆਰ, ਠੀਕ ਆ। ਇਹ ਫੈਬਰਿਕ ਆ ਜਿਹੜਾ ਬਈ ਇਹ ਫਿਓਨਾ ਦਾ ਫੈਬਰਿਕ ਆ, ਮਸ਼ੀਨ ਵਰਕ ਕੀਤਾ ਹੋਇਆਗਾ, ਚੈੱਕ ਕਰ ਸਕਦੇ ਹੋ। ਸਲਵਾਰ ਤੇ ਵਰਕ ਕੀਤਾ ਹੋਇਆਗਾ, ਠੀਕ ਹੈ। ਫਾਰਸੀ ਸਲਵਾਰ ਬਣਾਈ ਹੈਗੀ ਤੇ ਇਹ ਤੁਸੀਂ ਸਿੰਪਲ ਸਲਵਾਰ ਵੀ ਇਹ ਬਣਾ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਫਾਰਸੀ ਬਣਾਉਣੀ ਆ।
ਤੇ ਬਹੁਤ ਸੋਹਣਾ ਬਾਹਾਂ ਤੇ ਡਿਜ਼ਾਈਨਿੰਗ ਕੀਤੀ ਆ ਲੇਸ ਲਗਾ ਕੇ। ਘੇਰੇ ਤੇ ਅਸੀਂ ਅੱਗੇ ਪਿੱਛੇ ਲੇਸ ਲਗਾਈ ਆ। ਫਿਓਨਾ ਜਿਹੜਾ ਹੈਗਾਗਾ ਸਟੱਫ ਯੂਜ਼ ਕੀਤਾ ਹੈ, ਜਾਰਜੱਟ ਨਾਲੋਂ ਵਧੀਆ ਹੁੰਦਾਗਾ, ਠੀਕ ਹੈ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਬਹੁਤ ਸੋਹਣਾ ਰੈਡੀ ਹੋਇਆਗਾ। ਸੌਫਟ ਔਰਗੈਂਜ਼ਾ ਦਾ ਦੁਪੱਟਾ ਗਾ ਤੇ ਦੁਪੱਟੇ ਦੇ ਵਿੱਚ ਬੂਟੀਆਂ ਨੇ, ਠੀਕ ਹੈ। ਆਹ ਵਾਲਾ ਦੁਪੱਟਾ ਗਾ, ਇਹ ਦੇ ਦਿਓ ਪੁੱਤਰ, ਇਹਦੇ ਇਹਦੇ ਦੇ ਦਿਓ, ਉਧਰ ਦੀ ਕੱਢ ਦਿਓ ਗੇਟ। ਬਸ ਬਸ ਬਸ, ਇੱਕੋ ਜੀ ਹੋ ਗਈ। ਇਧਰੋਂ ਦੇਖਦੇ ਆ ਇੱਕ ਮਿੰਟ। ਹੂੰ ਆਹ ਵਾਲਾ ਬਈ ਦੁਪੱਟੇ ਤੇ ਬੂਟੀਆਂ ਪਾਈਆਂ ਹੋਈਆਂ ਨੇ, ਦੁਪੱਟੇ ਦੇ ਪੱਲੇ ਤੇ ਨਾ ਬੂਟੀਆਂ ਪਾਈਆਂ ਹੋਈਆਂ ਨੇ ਆਹ ਵਾਲੀਆਂ, ਜਿਹੜੀਆਂ ਸਲਵਾਰ ਦੇ ਵਿੱਚ ਨੇ, ਠੀਕ ਹੈ। ਕਿਸੇ ਨੇ ਵੀ ਇਹ ਵਾਲਾ ਸੂਟ ਰੈਡੀ ਕਰਵਾਉਣਾ, ਤੁਸੀਂ ਚਾਹੇ ਬਲੈਕ ਕਲਰ ਤੇ ਕਰਵਾ ਲਓ, ਚਾਹੇ ਕਿਸੇ ਵੀ ਅਦਰ ਕਲਰ ਤੇ ਕਰਵਾ ਸਕਦੇ ਹੋ ਤੁਸੀਂ। ਲਓ ਬਈ, ਸੈਕੰਡ ਸੂਟ ਹੈ ਜਿਹੜਾ ਆਹ ਵਾਲਾ ਰੈਡੀ ਹੋਇਆਗਾ, ਠੀਕ ਆ, ਵਾਈਨ ਸ਼ੇਡ ਤੇ। ਤੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਪਿਆਰਾ ਸੂਟ ਬਣਿਆਗਾ। ਇਹਦੇ ਫਰੰਟ ਤੇ ਵਰਕ ਆ ਸਾਰਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਫਰੰਟ ਤੇ ਆ ਤੇ ਸੇਮ ਇਹਦੇ ਪਿਛਲੇ ਨੈਕ ਤੇ ਬਣਿਆ ਹੋਇਆ, ਦੇਖੋ ਸੇਮ ਪਿਛਲੇ ਨੈਕ ਤੇ ਬਣਿਆ ਤੇ ਚੁੰਨੀ ਤੇ ਡਬਲ ਕਟਾਮ ਨੇ ਤੇ ਬਾਹਾਂ ਤੇ ਆ, ਮਸ਼ੀਨ ਵਰਕ ਆ ਸਾਰਾ। ਸਲਵਾਰ ਫਾਰਸੀ ਸਲਵਾਰ ਆ ਪਲੇਨ ਤੇ ਘੇਰੇ ਤੇ ਅਸੀਂ ਅੱਗੇ ਪਿੱਛੇ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਸੋਹਣਾ ਸੂਟ ਤਿਆਰ ਹੋਇਆ। ਇਹਨੂੰ ਵੀ ਤੁਸੀਂ ਕਿਸੇ ਮਰਜ਼ੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ। ਲਓ ਬਈ, ਆਹ ਵਾਲਾ ਸੂਟ ਰੈਡੀ ਹੋਇਆ ਬਾਈ ਰਾਇਲ ਬਲੂ ਕਲਰ ਤੇ, ਫਿਓਨਾ ਤੇ ਹੋਇਆ ਇਹ ਵੀ, ਠੀਕ ਹੈ। ਆਹ ਵਰਕ ਆ ਗਿਆ ਤੇ ਮਸ਼ੀਨ ਵਰਕ ਕਰਵਾਇਆ। ਸਾਡਾ ਮਸ਼ੀਨ ਵਰਕ ਹਮੇਸ਼ਾ ਇਦਾਂ ਲੱਗਦਾ ਹੁੰਦਾ ਜਿੱਦਾਂ ਪੇਂਟ ਕੀਤਾ ਹੋਵੇ। ਤੇ ਬੈਲ ਸ਼ੇਪ ਬਾਂਹ ਬਣਾਈ ਆ, ਬਾਂਹ ਦੇ ਉੱਪਰ ਪ੍ਰੋਪਰ ਵਰਕ ਆ, ਠੀਕ ਹੈ। ਤੇ ਸਲਵਾਰ ਦੇ ਪੌਂਚੇ ਤੇ ਵਰਕ ਆ, ਘੇਰੇ ਤੇ ਅੱਗੇ ਪਿੱਛੇ ਅਸੀਂ ਲੇਸ ਲਾਈ ਆ। ਸੌਫਟ ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਆ। ਕਿਸੇ ਨੇ ਵੀ ਇਹ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾਉਣਾ, ਕਰਵਾ ਸਕਦੇ ਹੋ, ਐਨੀ ਕਲਰ, ਠੀਕ ਹੈ। ਤੇ ਇਹ ਸਾਰੇ ਸੂਟ ਜਿਹੜੇ ਮੈਂ ਤੁਹਾਨੂੰ ਅੱਜ ਦਿਖਾਈ ਜਾਂਦੀ ਆ, ਮੇਰੇ ਇੱਕੋ ਕਲਾਇੰਟ ਦੇ ਨੇ, ਬਹੁਤ ਹੀ ਪਿਆਰੇ ਜਿਹੇ ਕਲਾਇੰਟ ਨੇ ਮੇਰੇ। ਬਾਹਰੋਂ ਇਹਨਾਂ ਨੇ ਅੱਠ ਸੂਟ ਆਰਡਰ ਕੀਤੇ ਸੀਗੇ, ਠੀਕ ਹੈ, ਤੇ ਅਲੱਗ-ਅਲੱਗ ਕਲਰਸ ਤੇ ਬਣਵਾਏ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਬਹੁਤ ਸੋਹਣਾ ਕੰਮ ਕਰਕੇ ਦਿੱਤਾਗਾ। ਬਾਕੀ ਜਦੋਂ ਉਹਨਾਂ ਨੂੰ ਮਿਲ ਗਿਆ, ਠੀਕ ਹੈ, ਤਾਂ ਬਸ ਉਹਨਾਂ ਦੀ ਫਿਟਿੰਗ ਸਹੀ ਆ ਜੇ ਵਧੀਆ। ਬਾਕੀ ਕੱਪੜਾ ਸਭ ਕੁਝ ਐਵਰੀਥਿੰਗ ਆਪਾਂ ਪ੍ਰੋਪਰ ਪੂਰਾ ਵਧੀਆ ਤਿਆਰ ਕਰਕੇ ਦਿੱਤਾ। ਲਓ ਬਾਈ, ਨੈਕਸਟ ਸੂਟ ਹੈਗਾ ਪੀਚ ਕਲਰ ਤੇ ਇੱਧਰ ਜੁਝਾਰ ਮੇਰੇ ਪੈਰ ਫੜੀ ਬੈਠਾਗਾ। ਇਹ ਵੀ ਬਹੁਤ ਸੋਹਣਾ ਰੈਡੀ ਹੋਇਆ ਬਾਈ, ਠੀਕ ਹੈ। ਪੀਚ ਕਲਰ ਤੇ ਕਰਵਾਇਆ, ਫਿਓਨਾ ਤੇ ਕੀਤਾਗਾ, ਕਿਉਂਕਿ ਮੈਨੂੰ ਜਾਰਜੱਟ ਨਾਲੋਂ ਫਿਓਨਾ ਦਾ ਫੈਬਰਿਕ ਜ਼ਿਆਦਾ ਵਧੀਆ ਲੱਗਦਾ। ਜਾਰਜੱਟ ਨਾਲੋਂ ਮਹਿੰਗਾ ਵੀ ਹੁੰਦਾਗਾ ਤੇ ਬਾਕੀ ਕੱਪੜਾ ਵੀ ਬਾਹਲਾ ਸੌਫਟ ਹੁੰਦਾਗਾ, ਜ਼ਿਆਦਾ ਸ਼ਾਈਨਿੰਗ ਵਾਲਾ ਵੀ ਨਹੀਂ ਹੁੰਦਾ, ਸੌਫਟ ਵਾਲਾ ਹੁੰਦਾ ਤੇ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਇਹਦੀਆਂ ਬਾਹਾਂ ਤੇ ਵਰਕ ਕਰਵਾਇਆ ਬਾਈ, ਮਸ਼ੀਨ ਵਰਕ ਆ, ਠੀਕ ਹੈ। ਤੇ ਪਾਈਪਿੰਗ ਨਾਲ ਆਪਾਂ ਫਿਨਿਸ਼ਿੰਗ ਕੀਤੀ ਆ। ਸਲਵਾਰ ਤੇ ਕੋਈ ਵਰਕ ਨਹੀਂ ਆ, ਦੁਪੱਟੇ ਤੇ ਕੱਟ ਵਰਕ ਆ, ਸੌਫਟ ਔਰਗੈਂਜ਼ਾ ਦਾ ਦੁਪੱਟਾ, ਘੇਰੇ ਤੇ ਵਰਕ ਆ ਤੇ ਅੱਗੇ ਪਿੱਛੇ ਫਿਨਿਸ਼ਿੰਗ ਕੀਤੀ ਆ। ਤੇ ਇੱਕ ਇਹਦੀ ਹੋਰ ਚੀਜ਼ ਆ ਵੀ ਆਪਾਂ ਇੱਕ ਇਹਦੀ ਬੈਕ ਤੇ ਵਰਕ ਕਰਵਾਇਆ ਹੋਇਆ ਗਾ, ਠੀਕ ਹੈ। ਨੈਕ ਤੋਂ ਨੀਚੇ ਬੈਕ ਤੇ ਵਰਕ ਆ। ਕਿਸੇ ਵੀ ਕਲਰ 'ਚ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਪੋਟਲੀ ਬਟਨ ਨਾਲ ਗਲਾ ਤਿਆਰ ਕੀਤਾ ਆਪਾਂ।
ਲਓ ਬਈ, ਇੱਕ ਆਪਾਂ ਆਹ ਇਹ ਔਰਗੈਂਜ਼ਾ ਤੇ ਬਣਾਇਆ ਗਾ ਇਹਨਾਂ ਦਾ ਪੀਸ, ਸਾਰਾ ਮਸ਼ੀਨ ਵਰਕ ਆ, ਠੀਕ ਹੈ, ਚੈੱਕ ਕਰ ਸਕਦੇ ਹੋ। ਤੇ ਫਿਨਿਸ਼ਿੰਗ ਕੀਤੀ ਆ ਲੇਸ ਨਾਲ, ਅੱਗੇ ਪਿੱਛੇ ਘੇਰੇ ਤੇ ਹੀ ਫਿਨਿਸ਼ਿੰਗ ਕੀਤੀ ਆ ਲੇਸ ਨਾਲ, ਬਾਹਾਂ ਤੇ ਵਰਕ ਆ, ਸਲਵਾਰ ਦੇ ਪੌਂਚਿਆਂ ਤੇ ਵਰਕ ਆ, ਲੇਸ ਨਾਲ ਫਿਨਿਸ਼ਿੰਗ ਕੀਤੀ ਆ। ਸੌਫਟ ਔਰਗੈਂਜ਼ਾ ਦਾ ਦੁਪੱਟਾ, ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਆ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਕੋਈ ਵੀ ਕਲਰ, ਠੀਕ ਹੈ ਜੀ। ਇਹ ਮਜੈਂਟਾ ਕਲਰ ਤੇ ਬਣਾਇਆ ਉਹਨਾਂ ਨੇ, ਤੁਸੀਂ ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਇਹ ਆਪਾਂ ਪਿਓਰ ਸੌਫਟ ਔਰਗੈਂਜ਼ਾ ਤੇ ਬਣਾਇਆ ਇੱਕ ਕੱਪੜਾ। ਲਓ ਬਈ, ਨੈਕਸਟ ਸੂਟ ਆ ਜਿਹੜਾ ਇਹ ਗ੍ਰੇ ਕਲਰ ਤੇ ਬਣਾਇਆ ਹੈਗਾ ਬਾਈ, ਤੇ ਇਹ ਜਿਹੜਾ ਫੈਬਰਿਕ ਯੂਜ਼ ਕੀਤਾ ਟੈਬੀ ਸਿਲਕ, ਤਾਈਓ ਇਹ ਸ਼ਾਈਨ ਕਰ ਰਿਹਾ ਹੈਗਾ। ਨਿੱਕੀ ਬੂਟੀ ਦਾ ਇਹਨਾਂ ਨੇ ਵਰਕ ਕਰਵਾਇਆ ਹੈਗਾ ਅੱਗੇ ਪਿੱਛੇ, ਠੀਕ ਹੈ। ਤੇ ਚਾਕਾਂ ਤੇ ਮੈਂ ਅੱਗੇ ਪਿੱਛੇ ਲੇਸ ਕਢਵਾਈ ਆ ਮਲਟੀ ਕਲਰ ਦੀ। ਸਲਵਾਰ ਤੇ ਕੋਈ ਵਰਕ ਨਹੀਂ, ਪਲੇਨ ਤਰਪਾਈ ਕੀਤੀ ਹੋਈ ਆ, ਸਟ੍ਰੇਟ ਸਲਵਾਰ ਤੇ ਸੌਫਟ ਔਰਗੈਂਜ਼ਾ ਦਾ ਦੁਪੱਟਾ ਹੈਗਾ। ਨੈਕ ਤੇ ਪੋਟਲੀ ਬਟਨ ਨੇ, ਠੀਕ ਹੈ। ਬਾਹਾਂ ਤੇ ਵੀ ਵਰਕ ਕੀਤਾ ਹੋਇਆ ਹੈਗਾ ਤੇ ਕਫ ਵਾਲੀ ਬਾਂਹ ਬਣਾਈ ਆ ਤੇ ਬੈਕ ਤੇ ਵੀ ਵਰਕ ਆ ਬੂਟੀਆਂ ਵਾਲਾ ਸਾਰਾ, ਠੀਕ ਹੈ। ਤੇ ਦੁਪੱਟੇ ਤੇ ਡਬਲ ਲੇਸ ਨਾਲ ਫਿਨਿਸ਼ਿੰਗ ਕੀਤੀ ਆ, ਪੱਲਿਆਂ ਤੇ ਵੈਸੇ ਸਿੰਗਲ ਲੇਸ ਲਗਾਈ ਆ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਠੀਕ ਹੈ। ਮਸ਼ੀਨ ਵਰਕ ਦੇ ਵਿੱਚ ਬਿਲਕੁਲ ਜੈਨੂਅਨ ਜੇ ਪ੍ਰਾਈਸ ਆ ਸਾਰੇ ਸੂਟਾਂ ਦੇ। ਕਿਸੇ ਨੇ ਵੀ ਕਰਵਾਉਣਾ ਤਾਂ ਕਰਵਾ ਸਕਦੇ ਹੋ ਬਾਈ, ਅੱਜ ਡਿਸਪੈਚ ਕਰ ਦਿਓ। ਲਓ ਬਾਈ, ਇੱਕ ਆਹ ਨੈਚੁਰਲ ਕਰੇਪ ਤੇ ਰੈਡੀ ਕਰਵਾਇਆ ਇਹਨਾਂ ਨੇ, ਬੋਟਲ ਗ੍ਰੀਨ, ਸਾਰਾ ਮਸ਼ੀਨ ਵਰਕ ਕੀਤਾ ਹੋਇਆ ਬਾਈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ, ਠੀਕ ਹੈ। ਇਦਾਂ ਲੱਗਦਾ ਜਿਵੇਂ ਪੇਂਟ ਕੀਤਾ ਆਪਾਂ। ਮਸ਼ੀਨ ਵਰਕ ਬੜੀ ਸਫਾਈ ਨਾਲ ਕਰਦੇ ਆਪਣੇ ਵਰਕਰ। ਤੁਸੀਂ ਆਹ ਦੇਖ ਸਕਦੇ ਹੋ ਕਿੰਨੀ ਸਫਾਈ ਦੇ ਵਿੱਚ ਕੀਤਾ ਹੈਗਾ ਬਾਹਾਂ ਤੇ ਸਾਰਾ। ਸੌਫਟ ਔਰਗੈਂਜ਼ਾ ਦਾ ਇਹਨਾਂ ਦੁਪੱਟਾ ਲਗਾਇਆ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ। ਲਓ ਬਈ, ਅੱਜ ਤਾਂ ਬੁਟੀਕ ਤੇ ਹੀ ਇੰਨੇ ਕੁ ਜ਼ਿਆਦਾ ਕੰਮ ਸੀਗੇ। ਹੁਣ ਜਾਂਦੇ ਆ ਘਰੇ, ਘਰੇ ਜਾ ਕੇ ਦੇਖਾਂਗੇ ਹੁਣ ਕੰਮ ਕਰਦਾ। ਘਰੇ ਜਾ ਕੇ ਦਾਲ ਸਬਜ਼ੀ ਦਾ ਕਰੂੰਗੀ।
ਇੱਧਰ ਦੇਖੋ, ਪੈਕਿੰਗਾਂ ਕਰੀਆਂ ਪਈਆਂ ਅੱਜ ਆਪਾਂ।
ਅੱਜ ਪੈਕਿੰਗਾਂ ਕਰਤੀਆਂ, ਸਾਰੇ ਸੂਟ ਜਿੰਨੇ ਆ ਪਏ ਨੇ ਇਹ ਸਾਰੇ ਅੱਜ ਪਾਰਸਲ ਕਰਨੇ ਨੇ ਅਸੀਂ, ਠੀਕ ਹੈ। ਤੇ ਹੁਣ ਅਸੀਂ ਜਾਂਦੇ ਆ ਘਰੇ, ਤੇ ਜਾਂਦੀ ਹੋਈ ਨੂੰ ਮੈਨੂੰ ਲੱਗੀ ਆ ਭੁੱਖ, ਮੈਂ ਕੁਝ ਖਾਣਾ ਵੀ। ਆਹ ਸੂਟ ਵੀ ਹੋ ਕੇ ਆ ਗਏ ਵਰਕ, ਤੇ ਆਪਾਂ ਚੱਲੀਏ। ਆਹ ਵੀ ਹੋ ਗਏ ਤਿਆਰ। ਆ ਤਾਂ ਸੂਟਾਂ ਦਾ ਹੀ ਮੇਨ ਕੰਮ ਸੀ ਜ਼ਿਆਦੇ। ਘਰੇ ਜਾ ਕੇ ਕੰਮ ਕਰਦੇ ਆ ਬਾਕੀ। ਕਰ ਦੋ ਵੀਰੇ ਨੂੰ ਬਾਏ ਬਾਏ ਕਰ ਦੋ, ਚਲੋ।
ਦੇਖ ਖੁਸ਼ ਹੁੰਦਾ, ਦੇਖ ਖੁਸ਼ ਹੁੰਦਾ, ਦੇਖ ਖੁਸ਼ ਹੁੰਦਾ, ਦੇਖ ਖੁਸ਼ ਹੁੰਦਾ।
ਹਾਂ,
ਇੱਥੇ ਗੋ ਫਿਰਦੀਆਂ ਸੀ ਤੂੰ ਅੱਗੇ ਨਿਕਾਲੋ ਬੀਹੀ ਚ।
ਉਹ ਫਿਰਦੀਆਂ ਸੀ ਬੀਹੀ ਚ,
ਅੱਛਾ,
ਆ ਇੱਥੇ ਉੱਪਰ ਗੈਸ ਚੋਂ ਨਿਕਲ ਗਈਆਂ।
ਆ ਦੇਖ, ਦੇਖ ਖੁਸ਼ ਹੁੰਦਾ।
ਤਾਂ ਹੀ ਤਾਂ ਤੁਸੀਂ ਗੋ- ਇਹ ਇਹ ਖੇਡਦੇ ਵੀ ਗੋਬਰ ਗੈਸ ਗੋਲੇ ਨੇ। ਰਿੱਕੀ,
ਇੰਨਾ ਸ਼ੁਕਰ ਮੈਂ ਟੀਵੀ ਦੇਖੀ ਜਾਂਦਾ ਸੀ ਅੰਦਰ।
ਓ ਮਾਈ ਗॉड,
ਨੂੰ ਸਾਈਕਲ ਚਲਾਈ ਜਾਂਦਾ, ਉਹਦੇ ਪੰਜੇ ਮਾਰੇ ਇੱਥੇ।
ਆਏ
ਇੰਨਾ ਇੰਨਾ ਸ਼ੁਕਰ ਉਹਨੂੰ ਪੱਥਰ ਮਿਲ ਗਿਆ, ਉਹਨੇ ਚੱਕ ਕੇ ਮਾਰਿਆ ਗੋ, ਉਹਦੇ ਦੋ ਭੱਜੀਆਂ ਆਉਂਦੀਆਂ ਸੀ।
ਓਹੋ,
ਚੱਲ ਠੀਕ ਆ।
ਜਵਾਕਾਂ ਦੀਆਂ ਗੱਲਾਂ ਵੀ ਜਵਾਕਾਂ ਵਾਲੀਆਂ ਹੁੰਦੀਆਂ।
ਅਜਾ ਲਾ ਕੇ ਮਿਲੀ ਭਾਈ।
ਲਓ ਬਈ, ਪਹੁੰਚ ਗਏ ਘਰੇ, ਨਾਲ ਗਿਫਟ ਵੀ ਆ ਗਿਆ ਆਪਾਂ ਨੂੰ ਤਾਈ ਜੀ ਵੱਲੋਂ। ਜੁਝਾਰ ਆਪ ਤਾਂ ਚੜ ਗਿਆ ਸੀ ਦੇਲੀਆਂ 'ਚ।
ਇਹਨੂੰ ਆ ਪੁੱਛ ਦੇ।
ਜੁਝਾਰ ਤਾਂ ਬਹੁਤ ਖਰਾਬ ਆ, ਡੇਗ ਦੂਗਾ ਤੈਨੂੰ ਗੋਦਣ ਵਾਂਗੂ। ਚੀਕੂ, ਮੰਮੀ ਕਿੱਥੇ ਆ? ਦਾਦੀ, ਦਾਦੀ ਮਿਲੀ ਨਹੀਂ?
ਕੀ ਕਹਿੰਦਾ ਮੈਂ ਡਾਕਟਰ?
ਉਹ ਤਾਂ ਠੰਡਾ ਹੈ।
ਡਾਕਟਰ ਕੀ ਕਹਿੰਦਾ, ਠੀਕ ਆ?
ਡਾਕਟਰ ਕਹਿੰਦਾ ਉੱਲੀ ਲਾ।
ਆ ਸੌਗਾ, ਝੂਠ ਬੋਲਦੇ ਹੋ।
ਨਹੀਂ, ਉਹ ਕਹਿੰਦਾ ਉਹ ਹੋ ਗਿਆ ਉਹਦਾ ਫੰਗਸ ਜੀ ਨਹੀਂ ਹੋ ਜਾਂਦੀ ਚਿੱਟੀ ਚਿੱਟੀ ਵਿੱਚ।
ਹਾਂ ਹਾਂ ਮੰਮੀ, ਇਹ ਇਹ ਪਤਾ ਕੀ ਹੈ, ਇਹ ਦੋ ਤਿੰਨ ਤਰ੍ਹਾਂ ਦੀ ਮੇਰੇ ਗਲ 'ਚ ਹੁੰਦੀ ਹੁੰਦੀ ਆ।
ਉਹ ਕਹਿੰਦਾ ਪਾਣੀ ਨਾਲ ਹੋ ਗਈ, ਵੀ ਪਾਣੀ ਪੈ ਜਾਂਦਾ।
ਇੱਥੇ। ਹਾਂ।
ਕਹਿੰਦਾ ਦੋਨਾਂ ਵੀ ਕੰਨਾਂ ਦੀ ਕੇਅਰ ਕਰੋ, ਕਹਿੰਦਾ ਇੱਧਰ ਵੀ ਦਵਾਈ ਪਾਓ, ਪੰਜ ਦਿਨ ਪਾ ਕੇ ਫਿਰ ਦਿਖਾਇਓ।
ਫੇਰ ਦਿਖਾਇਓ।
ਹਾਂ, ਧੋਤਾ ਉਹਨੇ ਕੱਢੀ ਪਿੱਛੋਂ।
ਅਹ ਮੰਮੀ, ਇਹ ਮੈਂ ਦੱਸਦੀ ਹਾਂ, ਇਹ ਮੇਰੇ ਵੀ ਇੱਥੇ ਪੈ ਜਾਂਦੀ ਹੁੰਦੀ ਹੈ ਗਲ 'ਚ, ਗਲ 'ਚ।
ਕਹਿੰਦਾ ਇਹ ਫੰਗਸ ਜੀ ਬਣ ਗਈ।
ਫੰਗਸ ਹੀ ਕਹਿੰਦੇ ਆ ਇਹਨੂੰ। ਹਾਂ, ਚਲੋ।
ਹੁਣ ਕੱਢੀ ਐ।
ਓਹੋ।
ਸਰਿੰਜ ਨਾਲ ਪਾਣੀ ਪਾ ਪਾ।
ਹੈ ਰਿੱਕੀ, ਰਿੱਕੀ ਕੋਲੇ ਸੀਗੇ?
ਹਾਂ, ਪਾਣੀ ਪਾ ਕੇ ਕੱਢੀ।
ਰਿੱਕੀ, ਤੁਸੀਂ ਕੋਲੇ ਸੀਗੇ?
ਹਾਂ, ਜਦ ਧੋਤਿਆ ਧੋਤਾ ਐ ਪਾ ਕੇ ਪ੍ਰੈਸ ਕਰਨਾ।
ਓਹੋ। ਆਲੂ ਆਲੂ ਦੀ ਸਬਜ਼ੀ ਬਣਾਈ ਹੈ ਮੰਮੀ ਨੇ।
ਨਾ, ਮੈਂ ਤਾਂ ਉਹ ਉਬਾਲ ਕੇ ਰੱਖ ਲਿਆ, ਜੇ ਵੱਧ ਹੋਏ ਤਾਂ ਇਹਨੂੰ ਪੂਰਾ ਪਰੌਂਠੇ ਵਾਸਤੇ ਅੱਡ ਰੱਖ ਕੱਢ ਲਈ।
ਓ ਬਈ, ਆਹ ਸੈਂਡਲ ਮੰਮੀ ਮੇਰੇ ਵਾਸਤੇ ਲੈ ਕੇ ਆਈ ਅੱਜ। ਮੰਮੀ ਕਹਿੰਦੀ ਵੀ ਮੈਂ ਆਪਦੀ ਧੀ ਨੂੰ ਸੈਂਡਲ ਗਿਫਟ ਕਰਨੇ ਆ, ਜੁੱਤੀ ਗਿਫਟ ਕਰਨੀ ਆ। ਮੈਂ ਕਿਹਾ ਜ਼ਰੂਰ ਮੰਮੀ, ਤੂੰ ਲੈ ਕੇ ਆਈ ਆ, ਮੈਂ ਪਾਵਾਂ ਨਾ, ਹੋ ਹੀ ਨਹੀਂ ਸਕਦਾ। ਮੇਰੇ ਤਾਂ ਬਹੁਤ ਸੋਹਣੀ ਲੱਗੂ ਇਹ ਪਾਈ, ਪੂਰੀ ਘੈਂਟ ਲੱਗੂਗੀ।
ਪਾ ਲਾ।
ਕਿਆ ਬਾਤ ਹੈ। ਰਿੱਕੀ ਦੇਖਿਓ ਮੰਮੀ, ਬਹੁਤ ਸੋਹਣੀ ਆ ਦੇ। ਕਿਆ ਬਾਤ ਹੈ, ਕਿੰਨੀ ਸੋਹਣੀ ਆ ਤਾਂ ਜੁੱਤੀ।
ਪਾ ਲਾ।
ਲਾਉਣੀ ਜੀ ਨਹੀਂ ਆਉਂਦੀ ਬਸ ਮੈਨੂੰ। ਇਹਦੇ ਵਿੱਚੋਂ ਨਿਕਲ ਕੇ ਆ ਮੰਮੀ ਡਾਊ। ਦੇਖ ਰਿੱਕੀ, ਓ ਕਿਆ ਬਾਤ ਹੈ, ਕੁੜੀਆਂ ਵਾਲੇ ਹਨਾ ਵੀ। ਆ ਦੇ ਮੇਰੇ ਫੋਨ ਵਾਲੇ ਆ, ਕਿਆ ਬਾਤ।
ਪਾ ਲਾ। ਜੇ ਪਾ ਲਈ ਵਧੀਆ।
ਆ ਦੇਖੋ ਰਿੱਕੀ, ਦੇਖਿਓ ਕਿਵੇਂ ਲੱਗੇ ਤੁਹਾਨੂੰ ਹੈ। ਲਓ ਬਈ, ਇੱਕ ਆ ਜੁੱਤੀ ਬਈ, ਇੱਕ ਆ ਜੁੱਤੀ। ਲਓ ਬਈ, ਆਪਾਂ ਨੂੰ ਬਣ ਗਈਆਂ ਅੱਜ ਦੋ ਜੁੱਤੀਆਂ। Thank you ਵੱਡੇ ਤਾਈ ਜੀ, ਮੈਨੂੰ ਬਹੁਤ ਪਸੰਦ ਆਈਆਂ। ਤੁਹਾਡਾ ਗਿਫਟ ਬਹੁਤ ਬਹੁਤ ਧੰਨਵਾਦ, ਬਹੁਤ ਸਾਰਾ ਪਿਆਰ।
ਨਾ, ਉਹਦਾ ਦੁੱਧ ਮੈਂ ਫਰਿੱਜ 'ਚ ਰੱਖ।
ਡੈਡੀ, ਡੈਡੀ, ਮੰਮੀ ਦੇ ਕੰਨ ਚ ਉੱਲੀ ਲੱਗ ਗਈ, ਡਾਕਟਰ ਕਹਿੰਦਾ ਉੱਲੀ ਲੱਗ ਗਈ ਡਾਕਟਰ ਕਹਿੰਦਾ। ਆਹ ਦੇਖੋ ਡੈਡੀ, ਫਿਰ ਇਹ ਕਹੂ ਵੀ ਮੈਨੂੰ ਸਿੱਟਦਾ। ਹੋਰ ਨਾ ਡੈਡੀ, ਉਹ ਕਹਿੰਦਾ, ਡਾਕਟਰ ਕਹਿੰਦਾ ਉੱਲੀ ਲੱਗ ਗਈ ਮੰਮੀ ਦੇ ਕੰਨ ਨੂੰ। ਘਰੀ ਫਿਰਦਾ ਗੇੜੇ ਦਿੰਦਾ। ਇਹਨੇ ਚੰਗਾ ਕੰਮ ਲਾਇਆ ਹੋਇਆ ਤੁਹਾਨੂੰ ਸਾਰਿਆਂ ਨੂੰ ਹੈ। ਵਿਚਾਰਾ ਜਿਹਾ ਮੂੰਹ ਕਰ ਲੂਗਾ, ਵਿਚਾਰਾ ਜਿਹਾ ਮੂੰਹ ਕਰਕੇ ਉਹਦੀ ਅਗਲੇ ਨੂੰ ਪਿੱਛੇ ਲਾ ਲੂ ਵੀ ਮੈਨੂੰ ਝੂਟੇ ਦੋ ਵੀ ਮੈਂ ਬਾਹਲਾ ਵਿਚਾਰਾਂਗਾ। ਭੋਲੂ ਕਾਕਾ ਜਿਹਾ ਸਾਡਾ, ਇਹ ਸਾਡਾ ਭੋਲੂ ਕਾਕਾ ਗਾ ਭਾਈ। ਲੋ ਆਪਾਂ ਗੱਲਾਂ ਨਾ ਮਾਰਦੇ ਹੋਏ, ਨਹੀਂ ਤਾਂ ਮੰਮੀ ਤੋਂ ਪੈ ਜਾਣੀਆਂ ਨੇ ਆਪਾਂ ਨੂੰ ਗਾਲਾਂ। ਆਪਾਂ ਕਰ ਲਈਏ ਕੰਮ ਕਾਰ ਨਿਬੇੜ ਲਈਏ। ਲਓ ਵੀ, ਅੱਜ ਆਪਾਂ ਬਣਾਉਣੇ ਆ ਆਲੂ, ਠੀਕ ਹੈ, ਆਲੂ ਦੀ ਸਬਜ਼ੀ ਬਣਾਵਾਂਗੇ ਅੱਜ।
ਓਏ ਉਰੇ ਆ ਜਾ, ਉਹਦੇ ਡੈਡੀ ਵਰਗੇ ਟੀਵੀ ਦੇਖਦੇ, ਟੀਵੀ ਦੇਖ ਲਾ, ਆ ਜਾ ਭੱਜਿਆ ਕੁੜਤੇ ਵਾਲਿਆ, ਅੰਦਰ ਚਲੋ, ਚਲੋ ਅੰਦਰ। ਲੋ ਵੀ ਇੰਨੇ ਲੇਟ ਹੋਏ ਪਿਆ, ਇੰਨਾ ਟਾਈਮ ਹੋਇਆ ਪਿਆ, ਇਹਦੇ ਪਾਪਾ ਜਿੰਮ ਤੋਂ ਨਹੀਂ ਆਏ, ਉਹ ਗਏ ਬਰਥਡੇ ਪਾਰਟੀ ਤੇ, ਉੱਥੋਂ ਆਉਂਦੇ ਹੋਣਗੇ। ਤੇ ਇਹ ਦੇਖ ਲਓ, ਇਹ ਜਮਾ ਹੀ ਨਹੀਂ ਸੌਂਦਾ। ਬਾਕੀ ਬਈ ਇਹਦਾ ਨਾ ਆਪਾਂ ਕਾਰਟੂਨ ਬੰਦ ਕੀਤੇ ਹੋਏ ਆ, ਤਿੰਨ ਦਿਨ ਹੋ ਗਏ ਆਪਾਂ ਜਮਾ ਇਹਨੂੰ ਫੋਨ ਨਹੀਂ ਦਿਖਾ ਰਹੇ, ਨਾ ਹੀ ਟੀਵੀ ਦਿਖਾ ਰਹੇ ਆ। ਇੱਦਾਂ ਹੀ ਮੈਂ ਇਹਨੂੰ ਰੋਟੀ ਖਵਾ ਰਹੀ ਆ, ਇਹਨਾਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਦੀ ਆ। ਕੱਲ੍ਹ ਮੈਂ ਸੋਸ਼ਲ ਮੀਡੀਆ ਤੇ ਨਾ ਇੱਦਾਂ ਰੀਲਸ ਸਕਰੋਲ ਕਰੀ ਜਾਂਦੀ ਸੀ ਤੇ ਉੱਥੋਂ ਇੱਕ ਰੀਲ ਆਈ ਮੇਰੇ ਸਾਹਮਣੇ, ਇੱਕ ਮਿੰਟ। ਤੇ ਬਈ ਮੇਰੇ ਸਾਹਮਣੇ ਨਾ ਇੱਕ ਰੀਲ ਆਈ ਤੇ ਜਦੋਂ ਮੈਂ ਉਹ ਰੀਲ ਦੇਖੀ ਹੈ ਨਾ, ਵੀ ਉਹਦੇ ਵਿੱਚ ਨਾ ਇੱਕ ਬੱਚਾ ਹੁੰਦਾ ਗਾ, ਦੋ ਸਾਲਾਂ ਦਾ ਬੱਚਾ ਹੁੰਦਾ ਗਾ, ਤੇ ਉਹ ਨਾ ਲੇਟਦਾ ਥੱਲੇ, ਉਹ ਤੋਂ ਫੋਨ ਖੋਹ ਲੈਂਦੇ ਆ ਕਿਉਂਕਿ ਉਹ ਕਾਰਟੂਨ ਦੇਖੀ ਜਾਂਦਾ ਹੁੰਦਾ। ਜਦੋਂ ਕਾਰਟੂਨ ਦੇਖੀ ਜਾਂਦਾ, ਉਹ ਤੋਂ ਫੋਨ ਖੋਹ ਲੈਂਦੇ ਆ ਉਹਦੇ ਪੇਰੈਂਟਸ। ਉਹ ਇੰਨਾ ਰੋਂਦਾ ਪਿੱਟਦਾ, ਨਾ ਤਾਂ ਬੋਲਣ ਲੱਗਦਾ, ਖਾਂਦਾ ਵੀ ਫੋਨ ਦੇਖ ਕੇ ਸੀ। ਫਿਰ ਬਈ ਮੈਨੂੰ ਇਹਦਾ ਚੇਤਾ ਆਇਆ, ਕਿਉਂਕਿ ਫਿਰ ਮੈਂ ਫਿਰ ਮੈਂ ਗੂਗਲ 'ਤੇ ਸਰਚ ਵੀ ਕੀਤਾ ਵੀ ਜ਼ੀਰੋ ਤੋਂ ਲੈ ਕੇ ਤਿੰਨ ਸਾਲ ਦੇ ਬੱਚੇ, ਡੇਢ ਸਾਲ ਤੋਂ ਲੈ ਕੇ ਤਿੰਨ ਸਾਲ ਦਾ ਬੱਚਾ ਬੋਲਣ ਦੀ ਪ੍ਰੈਕਟਿਸ ਕਰਦਾ, ਹਰ ਇੱਕ ਐਕਟੀਵਿਟੀ ਨੂੰ ਠੀਕ ਆ ਕੈਚ ਕਰਨਾ ਹੁੰਦਾ ਉਹਨੇ, ਸਾਰਾ ਕੁਝ ਸਿੱਖਣਾ ਹੁੰਦਾ, ਉਹਦਾ ਮਾਇੰਡ ਡਿਵੈਲਪ ਹੁੰਦਾ ਗਾ ਉਦੋਂ, ਅਤੇ ਉਦੋਂ ਹੀ ਆਪਾਂ ਫੋਨ 'ਤੇ ਲਾ ਦਿੰਦੇ ਹਾਂ ਜਵਾਕ ਨੂੰ, ਹੈ ਨਾ। ਅਤੇ ਮੈਨੂੰ ਵੀ ਇਹ ਚੀਜ਼ ਥੋੜ੍ਹੀ ਜਿਹੀ ਵਧੀਆ ਨਹੀਂ ਲੱਗੀ। ਤੁਸੀਂ ਵੀ ਜੇ ਆਪਦੇ ਬੱਚਾ ਤੁਹਾਡਾ ਫੋਨ ਦੇਖਦਾ, ਹੁਣ ਤਾਂ ਉਹਨੂੰ ਪਤਾ ਨਹੀਂ ਲੱਗਣਾ, ਜ਼ਰੂਰ ਖਹਿੜਾ ਛਡਵਾ ਦਿਓ ਬਾਈ, ਵਧੀਆ ਰਹੋਗੇ। ਮੈਂ ਵੀ ਇਹਦਾ ਛਡਵਾ ਤਾ, ਮੈਂ ਤਾਂ ਜਮੀ ਬੰਦ ਕਰਤਾ ਇਹਦਾ ਫੋਨ, ਤਿੰਨ ਦਿਨ ਹੋ ਗਏ। ਮੈਨੂੰ ਚੰਗੀ ਨਹੀਂ ਲੱਗੀ ਇਹ ਗੱਲ। ਕਿਤੇ ਨਾ ਕਿਤੇ ਮੈਂ ਆਪਦੇ ਆਪ ਨੂੰ ਵੀ ਇਸ ਲਈ ਜ਼ਿੰਮੇਵਾਰ ਠਹਿਰਾ ਰਹੀ ਸੀ ਵੀ ਯਾਰ ਤੂੰ ਫੋਨ ਫੜਾਈ ਕਿਉਂ ਸੀ, ਹੈ ਨਾ। ਚਲੋ ਇਹ ਬਿਮਾਰ ਸੀ ਉਦੋਂ, ਕੁਛ ਨਹੀਂ ਹੁੰਦਾ ਬਈ, ਆਪਾਂ ਘੱਟ ਕਮਾ ਲਾਂਗੇ ਹੈ ਨਾ, ਅਤੇ ਕੋਈ ਚੱਕਰ ਨਹੀਂ, ਪਰ ਬੱਚਿਆਂ 'ਤੇ ਆਪਾਂ ਟਾਈਮ ਪੂਰਾ ਦੇਣਾ। ਹੁਣ ਮੈਂ ਇਹਨੂੰ ਪੂਰਾ ਟਾਈਮ ਦਿੰਦੀ ਹਾਂ, ਇਹਦਾ ਪੂਰਾ ਖਿਆਲ ਰੱਖਦੇ ਹਾਂ। ਇਹਨੂੰ ਮੈਂ ਭੱਜ ਭੁੱਜ ਕੇ ਰੋਟੀ ਖਵਾਉਣੀ ਆ, ਦੋ ਘੰਟੇ ਲੱਗ ਜਾਂਦੇ ਰੋਟੀ ਖਵਾਉਣ 'ਤੇ, ਪਰ ਕੋਈ ਚੱਕਰ ਨਹੀਂ, ਸੈਟਿਸਫੈਕਸ਼ਨ ਆ, ਕਿਉਂਕਿ ਇਹ ਕਿਹੜਾ ਟਾਈਮ ਬਾਅਦ 'ਚ ਮੁੜ ਕੇ ਆਉਣਾ ਗਾ। ਹੁਣ ਇਹ ਕਹਿੰਦਾ ਵੀ ਮੈਨੂੰ ਸਾਈਕਲੀ 'ਤੇ ਬਿਠਾਓ ਮੰਮਾ, ਬਹਿ ਜਾਓ। ਇਹ ਇੱਧਰੋਂ ਕੱਢੋ ਪੈਰ ਦੂਜਾ, ਇਹ ਆਹਾ, ਚਲੋ ਜੀ ਚੱਲੀਏ। ਤੇ ਇਹ ਕਹਿੰਦਾ ਮੈਨੂੰ ਸਾਈਕਲੀ 'ਤੇ ਬਿਠਾਓ। ਹੁਣ ਸਾਈਕਲੀ 'ਤੇ ਆਪਾਂ ਇਹਨੂੰ ਝੂਟੇ ਦਿੰਦੇ ਹਾਂ, ਨਾਲੇ ਤਾਂ ਨਾਲੇ ਚਲੋ ਇਹ ਖੇਡੀ ਜਾਊਗਾ। ਤੇ ਬਈ ਮੈਨੂੰ ਤਾਂ ਬੜਾ ਉਹ ਰੀਲ ਜਦੋਂ ਮੈਂ ਦੇਖੀ ਨਾ, ਮੈਨੂੰ ਬਹੁਤ ਇੱਦਾਂ ਫੀਲ ਹੋਇਆ। ਮੈਂ ਕਿਹਾ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰੂੰਗੀ ਮੈਂ ਵੀ ਜ਼ਰੂਰ ਜਦ ਜੇ ਤੁਹਾਡੇ ਬੱਚੇ ਜ਼ਿਆਦਾ ਫੋਨ ਦੇਖਦੇ ਆ ਨਾ, ਤਾਂ ਛਡਵਾ ਲਓ ਬਾਈ ਉਹਨਾਂ ਦੀ ਫੋਨ ਦੀ ਆਦਤ, ਹੈ ਨਾ, ਕਿਉਂਕਿ ਫਿਰ ਵੇਲਾ ਹੱਥ ਨਹੀਂ ਆਉਂਦਾ ਹੁੰਦਾ, ਲੰਘਿਆ ਵੇਲਾ ਕਿੱਥੋਂ ਹੱਥ ਆਉਂਦਾ ਫਿਰ, ਹੈ ਨਾ। ਤੇ ਹੁਣ ਇਹ ਤਿੰਨ ਦਿਨ ਹੋ ਗਏ, ਹਾਲੇ ਤੱਕ ਤਾਂ ਜਿੱਦ ਕੀਤੀ ਨਹੀਂ ਇਹਨੇ, ਕਿਉਂਕਿ ਹਜੇ ਕਿਹੜਾ ਇਹਨੂੰ ਪਤਾ ਗਾ। ਫੇਰ ਹੀ ਬੋਲਣਾ ਸਿੱਖੂ ਇਹ, ਫੇਰ ਹੀ ਗੱਲਾਂ ਕੈਚ ਕਰੂ। ਬਾਅਦ 'ਚ ਜਦੋਂ ਇਹਨੇ ਆਪ ਫੋਨ ਚੱਕਣਾ, ਉਹ ਤਾਂ ਚੱਕ ਹੀ ਲੈਣਾ। ਹੁਣ ਆਪਾਂ ਥੋੜ੍ਹਾ ਜਿਹਾ ਕੁਛ ਨਹੀਂ ਹੁੰਦਾ, ਥੋੜ੍ਹਾ ਜਿਹਾ ਹੋਰ ਬਿਜ਼ੀ ਹੋ ਜਾਇਆ ਕਰਾਂਗੇ ਇਹਦੇ ਨਾਲ ਆ ਬਸ। ਹੁਣ ਇਹ ਆਪਾਂ ਹੀ ਜਦੋਂ ਲੱਗਦਾ ਮੈਨੂੰ ਵੀ ਇਹ ਰੋਊਗਾ, ਫਿਰ ਆਪਾਂ ਇਹਨੂੰ ਸਾਈਕਲੀ 'ਤੇ ਬਿਠਾ ਲੈਂਦੇ ਹਾਂ, ਇਹਨੂੰ ਸੈਰ ਕਰਾ ਲੈਂਦੇ ਹਾਂ, ਨਾਲੇ ਆਪਦੀ ਸੈਰ ਹੋ ਜਾਂਦੀ ਹੈ, ਨਾਲੇ ਇਹਦੀ ਹੋ ਜਾਂਦੀ ਹੈ। ਬਾਕੀ ਖੁਸ਼ ਰਹੋ ਬਾਈ ਸਾਰੇ ਜਾਣੇ, ਪਰਮਾਤਮਾ ਸਭ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਰੱਖੇ, ਖੁਸ਼ ਰੱਖੇ। ਲੈ ਵੀ ਮੰਮੀ ਵਰਗੇ ਤਾਂ ਕੰਟੀਨੀ ਮੰਡੀਰ ਦੇਖਦੇ ਰਹਿੰਦੇ ਆ, ਹਨਾ।
ਚਲੋ ਵਧੀਆ ਵਧੀਆ, ਇਹਨੂੰ ਇੱਥੇ ਰੱਖੋ, ਮੈਂ ਗੇਟ ਬੰਦ ਕਰਿਆ। ਮੈਂ ਏਸੀ ਛੱਡਿਆ ਹੀ, ਗੇਟ ਮੈਂ ਹੀ ਚੱਲਦਾ ਰੱਖਿਆ। ਚੀਕੂ, ਮੈਂ ਬੰਦ ਕਰਕੇ ਹੀ ਗੇਟ ਗੇਟ ਮੈਂ ਹੀ ਰੱਖਿਆ ਹੀ ਕੰਮ ਨਹੀਂ। ਚਲੋ ਛੱਡ ਕੇ ਆਉਣੀ ਆ। ਬਾਕੀ ਕੱਲ ਵਾਲਾ ਵਲੌਗ ਤੁਸੀਂ ਆ ਚੂੜੀਆਂ ਵਾਲਾ ਬਹੁਤ ਪਿਆਰ ਦਿੱਤਾ, thank you so much guys.
Rikki ਤੋਂ ਨਾ ਗਾਲਾਂ ਵਾਲੀਆਂ ਪੈਣੀਆਂ ਸੀ ਵੀ ਗੇਟ 'ਚ ਖੁੱਲਾ ਛੱਡੀ ਬੈਠੀ ਆ, ਏਸੀ ਛੱਡੀ ਬੈਠੀ ਆ। ਤੇ ਆ ਚੂੜੀਆਂ ਵਾਲੇ ਵਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀ, thank you so much. ਤੇ ਹੁਣ ਆਪਾਂ ਮਹਿੰਦੀ ਵਾਲਾ ਵਲੌਗ ਲੈ ਕੇ ਆਉਣਾ, ਕਿਉਂਕਿ ਸਾਉਣ 'ਚ ਮਹਿੰਦੀ ਵੀ ਲੱਗਦੀ ਆ, ਤਾਂ ਸਾਰੀਆਂ ਕੁੜੀਆਂ ਦੇ ਮਹਿੰਦੀ ਵੀ ਲਵਾਉਣੀ। ਤੇ ਬਾਕੀ ਤੁਸੀਂ ਮੈਨੂੰ ਕਹਿ ਰਹੇ ਸੀ ਵੀ ਦੀਦੀ ਤੁਸੀਂ ਆਪਦੇ ਸਟਾਫ ਨੂੰ ਕਿੰਨਾ ਪਿਆਰ ਕਰਦੇ ਹੋ। ਮੇਰੇ ਕੋਲ ਜਿੰਨੇ ਵੀ ਅੱਜ ਤੱਕ ਬੰਦੇ ਕੰਮ ਕਰਦੇ ਆ, ਇੱਕ ਸਿੱਖ ਕੇ ਗਈਆਂ ਨੇ ਕੁੜੀਆਂ, ਆਪਦਾ ਕੰਮ ਕੀਤਾ ਉਹਨਾਂ ਨੇ, ਆਪਦਾ ਬੁਟੀਕ ਖੋਲ੍ਹਿਆ ਹਨਾ, ਪਰ ਆਪਣਾ ਸਾਰਿਆਂ ਨਾਲ ਓਨਾ ਹੀ ਪਿਆਰ ਆ, ਓਨਾ ਹੀ ਪਿਆਰ ਆ ਸਭ ਨਾਲ, ਜਿੰਨੇ ਆਪਣੇ ਕੋਲ ਗਏ ਨੇ, ਜਿੰਨੇ ਆਪਣੇ ਕੋਲ ਕੰਮ ਕਰਦੇ ਸੀ, ਠੀਕ ਹੈ। ਬਾਅਦ 'ਚ ਕਿਸੇ ਕੋਈ ਬੰਦਾ ਕੋਈ ਪ੍ਰੋਬਲਮ ਕਰਕੇ ਕੰਮ ਕਰਨੋਂ ਹਟ ਗਿਆ, ਠੀਕ ਹੈ, ਕਿਸੇ ਨੇ ਆਪਦਾ ਕਰ ਲਿਆ, ਪਰ ਸਭ ਨਾਲ ਪਿਆਰ ਆ। ਸਟਾਫ ਨੂੰ ਪਤਾ ਕੀ ਹੈ, ਸਟਾਫ ਆਪਣੀ ਸਟਰੈਂਥ ਹੁੰਦਾ ਬਈ, ਆਪਦੇ ਸਟਾਫ ਨੂੰ ਪਿਆਰ ਬਹੁਤ ਕਰਨਾ ਚਾਹੀਦਾ, ਕਿਉਂਕਿ ਉਹ ਆਪਣੀ ਤਾਕਤ ਹੁੰਦਾ, ਅਸਲੀ ਤਾਕਤ ਹੁੰਦਾ, ਫੇਰ ਹੀ ਕੰਮ ਚੱਲਦਾ ਹੁੰਦਾ। Thank you. ਉਹ ਪ੍ਰਧਾਨ ਜੀ ਆ ਗਏ ਜਿੰਮ ਲਾ ਕੇ।
ਸਤਿ ਸ਼੍ਰੀ ਅਕਾਲ ਜੀ ਦਿਲ ਦੀਆਂ ਗਹਿਰਾਈਆਂ ਤੋਂ।
ਇੰਨਾ ਲੇਟ ਹੋ ਗਏ ਜੀ, ਕਿੱਧਰੋਂ ਆਏ ਹੋ ਇੰਨਾ ਲੇਟ?
ਤੁਸੀਂ ਪਲਕਾਂ ਵਿਛਾ ਕੇ ਸਾਡਾ ਇੰਤਜ਼ਾਰ ਕਰ ਰਹੇ ਸੀ, ਸਾਨੂੰ ਇਹ ਸਾਨੂੰ ਬਹੁਤ ਖੁਸ਼ੀ ਹੋਈ।
ਅਸੀਂ ਪਲਕਾਂ ਵਿਛਾ ਕੇ ਕਰ ਰਹੇ ਸੀ ਇੰਤਜ਼ਾਰ ਤੁਹਾਡਾ।
ਇਹ ਤੁਹਾਡਾ ਠੰਡਾ ਕੁਲਚਾ ਜਿਹੜਾ ਸੱਤ ਵਜੇ ਦਾ ਪੈਕ ਕਰਿਆ ਹੋਇਆ,
ਆਹ ਦੇਖ ਲਓ ਜੀ, ਸੱਤ ਵਜੇ ਦਾ ਕੁਲਚਾ ਪੈਕ ਕੀਤਾ ਹੋਇਆ, ਮੈਨੂੰ ਮਿਲਿਆਗਾ ਸਾਢੇ ਦਸ। ਤੁਸੀਂ ਤਾਂ ਮੇਰਾ ਡਾਈਟ ਵਾਲਾ ਚੱਕਰ ਵੀ ਖਰਾਬ ਕਰ- ਕਰਤਾ ਅੱਜ।
ਉਹ ਥੋੜਾ ਕਿਉਂ, ਇਹ ਕਿਵੇਂ?
ਹੋਰ ਮੈਂ ਵਿਚਾਰੀ ਲੋਕਾਂ ਨੂੰ ਫਿੱਟ ਵਿਦ ਮੀ ਵਾਲੇ ਚੈਨਲ ਤੇ ਜੋੜਿਆ ਹੋਇਆ।
ਇਹ ਠੰਡਾ ਕੁਲਚਾ ਬਿਨਾਂ ਤਲਿਆ ਫਲਿਆ, ਓਨਲੀ ਕੇਲੇ ਆਲੂ।
ਐਂ ਗੱਲ ਨਹੀਂ ਹੈਗੀ, ਮੇਰਾ ਖਾਣ ਦਾ ਸਮਾਂ ਨਹੀਂ ਸੀਗਾ ਨਾ, ਮੈਂ ਖਾਣਾ ਤਾਂ ਸੀਗਾ ਪਰ ਇਹ ਸਮਾਂ ਨਹੀਂ ਸੀ ਖਾਣ।
ਚਲ ਇੱਕ ਬਾਈਟ ਲੈ ਲਾ, ਕ੍ਰੇਵਿੰਗ ਹੀ ਖਤਮ ਕਰ ਦੇ।
ਹਾਂ, ਇੱਕ ਬਾਈਟ ਹੋ ਗਈ, ਉਹਦੇ ਵਿੱਚ ਵੀ ਕਿੰਨੀਆਂ ਕੈਲਰੀਜ਼ ਹੋਣਗੀਆਂ।
ਇਹ ਤਾਂ ਹੁਣ ਹਿਸਾਬ ਕਿਤਾਬ ਹੈ ਨਹੀਂ,
ਹਾਂ, ਇਹ ਤਾਂ ਤੁਹਾਡੀ ਗਲਤੀ ਆ, ਤੁਸੀਂ ਬੈਠ ਕੇ ਪਾਰਟੀ ਤੇ ਤੁਹਾਨੂੰ ਕੇਕ ਦੀ ਲਾਲਸਾ ਪੈ ਗਈ, ਮੈਂ ਦੱਸਦੀ ਹਾਂ ਤੁਹਾਨੂੰ।
ਉਹ ਕੇਕ ਕੱਟਣਾ ਵੀ ਜ਼ਰੂਰੀ ਸੀ।
ਚਲੋ ਫਿਰ ਖਾਸ ਮਿੱਤਰ ਪਿਆਰੇ ਦਾ ਜਨਮ ਦਿਨ ਸੀ, ਚਲੋ ਹੈਪੀ ਬਰਥਡੇ ਬਈ ਸਾਡੇ ਵੱਲੋਂ, ਸਾਰਿਆਂ ਵੱਲੋਂ ਤੁਹਾਡੇ ਮਿੱਤਰ ਪਿਆਰਿਆਂ ਨੂੰ happy birthday, God bless you, Baba ji ਉਹਨਾਂ ਨੂੰ ਖੁਸ਼ ਰੱਖਣ।
ਯੈਸ, ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। Thank you very much, thank you very much guys.
ਤੇ ਤੁਹਾਡਾ ਬੱਚਾ ਉਹ ਦੇਖ ਲਓ ਉਧਰ ਸ਼ਰਾਰਤਾਂ ਕਰੀ ਜਾਂਦਾ, ਤੁਹਾਡੀ ਵੇਟ ਕਰੀ ਜਾਂਦਾ ਵੀ ਪਾਪਾ ਜੀ ਆਉਣਗੇ ਫਿਰ ਗੱਲਾਂ ਬਾਤਾਂ ਕਰੂੰਗਾ ਵੀ ਮੈਂ।
ਯਾਰ।
ਉਹਨੂੰ ਮਿਲ ਲਓ ਜੁਝਾਰ ਸਿੰਘ ਜੀ ਨੂੰ, ਤੁਸੀਂ ਇਹ ਨਾਲ ਪਿਆਰ ਕਰ ਲਓ ਜੁਝਾਰ ਨਾਲ। ਵਿਚਾਰਾ ਇਹ ਤੁਹਾਨੂੰ ਬੁਲਾਈ ਜਾਂਦਾ ਗਾ ਘੁੱਗੂ ਮੱਗੂ ਜਿਹਾ। ਓਏ ਹੋਏ ਓਏ ਹੋਏ, ਉਹ ਪੈ ਗਈ ਪਿਓ ਪੁੱਤ ਦੀ ਯਾਰੀ, ਓਏ ਸਭ ਤੋਂ ਪਿਆਰੀ, ਸਭ ਤੋਂ ਪਿਆਰੀ।
ਹਾਂਜੀ ਬਈ, ਤੇ ਹਾਂਜੀ ਰਾਤ ਆਪਾਂ ਲੇਟ ਹੋ ਗਏ ਸੀਗੇ, ਠੀਕ ਹੈ। ਰਿੱਕੀ ਲੇਟ ਆਈ ਸੀ, ਫਿਰ ਉਹਨਾਂ ਨੂੰ ਰੋਟੀ ਰੂਟੀ ਖਵਾਈ, ਜੁਝਾਰ ਸਿੰਘ ਨੂੰ ਸਵਾਇਆ ਤੇ ਜੁਝਾਰ ਹਲੇ ਸੁੱਤਾ ਸੁੱਤਾ ਪਿਆ ਗਾ। ਚਲੋ ਵਧੀਆ, ਇਹ ਨੀਂਦ ਪੂਰੀ ਕਰੀ ਜਾਂਦਾ। ਤੇ ਇਸ ਤੋਂ ਬਾਅਦ ਬਈ ਰਾਤ ਨਾ ਮੈਨੂੰ ਇੱਕ ਕੁੜੀ ਦਾ ਮੈਸੇਜ ਆਇਆ ਵੀ ਕਹਿੰਦੀ ਵੀ ਦੀਦੀ ਵੀ ਤੁਸੀਂ ਜੁਝਾਰ ਦਾ ਫੋਨ ਬੰਦ ਕਰ ਦਿਓ। ਮੈਂ ਕਿਹਾ ਵੀ ਮੈਂ ਬੰਦ ਕਰ ਹੀ ਦਿੱਤਾ ਆਲਰੇਡੀ, ਹੈ ਨਾ। ਉਹਨੇ ਮੈਨੂੰ ਇੱਕ ਚੀਜ਼ ਦੱਸੀ, ਕਹਿੰਦੀ ਮੇਰਾ ਬੇਟੇ ਨਾ ਬੇਟਾ ਮੇਰਾ ਰਿਸਪੌਂਸ ਹੀ ਕਰਨੋਂ ਹਟ ਗਿਆ ਸੀਗਾ, ਫੋਨ ਦੇਖਦਾ ਸੀਗਾ ਵੱਧ ਅਤੇ ਆਪਦੇ ਪੇਰੈਂਟਸ ਦਾ ਵੀ ਨਹੀਂ ਰਿਸਪੌਂਸ ਕਰਦਾ ਸੀਗਾ। ਮਤਲਬ ਕਿ ਐਂ ਮੰਨ ਲਓ ਆਪਦੇ ਮੰਮੀ ਡੈਡੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕੋਈ ਗੱਲ ਨਹੀਂ ਕਰਨੀ, ਠੀਕ ਹੈ, ਇੱਦਾਂ ਨੀਵੀਂ ਪਾ ਕੇ ਰੱਖਣੀ ਬੱਚੇ ਨੇ, ਹੈ ਨਾ, ਅਤੇ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਖੇਡਣਾ ਵੀ ਨਹੀਂ ਹੈਗਾ। ਮਤਲਬ ਇਹ ਨਾ ਇੱਕ ਤਰ੍ਹਾਂ ਦੀ ਬਿਮਾਰੀ ਚੱਲ ਰਹੀ ਹੈ ਬਈ ਜਵਾਕਾਂ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ, ਤਾਂ ਜ਼ਰੂਰ ਧਿਆਨ ਰੱਖਿਓ ਪਲੀਜ਼, ਰਿਕੁਐਸਟ ਆ ਸਾਰੀਆਂ ਭੈਣਾਂ ਨੂੰ। ਅਤੇ ਮੈਨੂੰ ਉਹ ਕੁੜੀ ਦੀ ਗੱਲ ਬਹੁਤ ਵਧੀਆ ਲੱਗੀ, ਉਹ ਆਪਣੇ ਬਲੌਗ ਵੀ ਦੇਖਦੀ ਹੈ। ਉਹ ਕਹਿੰਦੀ ਵੀ ਬੰਦ ਕਰ ਦਿਓ ਫੋਨ ਵਗੈਰਾ, ਮੈਂ ਸਾਰਾ ਇਹਦਾ ਬੰਦ ਕੀਤਾ ਹੋਇਆ ਹੈਗਾ। ਹਾਲਾਂਕਿ ਚਲੋ ਇਹ ਤਾਂ ਖੇਡਦਾ ਵੀ ਹੈ, ਰਿਸਪੌਂਸ ਵੀ ਕਰਦਾ ਗਾ, ਪਰ ਫਿਰ ਵੀ ਮੈਂ ਵੀ ਮੈਨੂੰ ਕਿਤੇ ਨਾ ਕਿਤੇ ਡਰ ਲੱਗਦਾ ਹੁੰਦਾ ਵੀ ਯਾਰ ਕਾਹਨੂੰ ਆਪਣੀ ਮਾੜੀ ਜਿਹੀ ਗਲਤੀ ਕਰਕੇ ਘੱਟ ਬੋਲਦਾ ਗਾ, ਰਿਸਪੌਂਸ ਘੱਟ ਕਰਦਾ, ਕਿਉਂਕਿ ਇਹ ਡੇਢ ਸਾਲ ਦਾ ਹੋ ਗਿਆ, ਦੋ ਸਾਲ ਤੱਕ ਬੱਚਾ ਬੋਲਣ ਲੱਗ ਜਾਂਦਾ, ਮਾੜਾ ਮੋਟਾ ਤਾਂ ਬੋਲਣ ਲੱਗ ਹੀ ਜਾਂਦਾ, ਬਾਹਲਾ ਨਹੀਂ, ਮਾੜਾ ਮੋਟਾ ਲੱਗ ਜਾਂਦਾ। ਤਿੰਨ ਸਾਲ ਤੱਕ ਤਾਂ ਬੱਚਾ ਪ੍ਰੋਪਰ ਬੋਲਣ ਲੱਗ ਜਾਂਦਾ, ਹੈ ਨਾ। ਅਤੇ ਇਹ ਮੰਮਾ ਪਾਪਾ ਤਾਂ ਕਹਿਣ ਲੱਗ ਗਿਆ, ਬਟ ਫਿਰ ਵੀ ਮੈਨੂੰ ਕਿਤੇ ਨਾ ਕਿਤੇ ਫੋਨ ਦਾ ਤਾਂ ਮੈਨੂੰ ਲੱਗਦਾ ਗਾ ਵੀ ਫੋਨ ਜਿਹੜਾ ਹੈਗਾ ਗਾ ਅੱਜ ਕੱਲ੍ਹ ਦੇਣਾ ਬੱਚਿਆਂ ਨੂੰ ਮਾੜਾ ਹੀ ਮਾੜਾ ਗਾ ਬਈ। ਜੇ ਤੁਸੀਂ ਵੀ ਆਪਦੇ ਬੱਚਿਆਂ ਨੂੰ ਕੁਝ ਦਿਖਾਉਂਦੇ ਹੋ, ਕੋਕੋ ਮੈਲਨ ਵਗੈਰਾ, ਕਾਰਟੂਨ ਵਗੈਰਾ, ਤਾਂ ਬੰਦ ਕਰ ਦਿਓ ਫੋਨ ਅਤੇ, ਕਿਉਂਕਿ ਇਹ ਚੀਜ਼ ਬਹੁਤ ਵੱਧ ਰਹੀ ਆ, ਠੀਕ ਹੈ। ਬਾਹਰੋਂ ਕੁੜੀ ਦਾ ਮੈਨੂੰ ਮੈਸੇਜ ਆਇਆ ਸੀ, ਮੈਨੂੰ ਵਧੀਆ ਲੱਗਿਆ ਵੀ ਉਹਨੇ ਮੇਰੇ ਨਾਲ ਸ਼ੇਅਰ ਕੀਤਾ, ਹੈ ਨਾ। ਅਤੇ ਮੈਂ ਇਹਦਾ ਫੋਨ ਹੁਣ ਜਮਾਂ ਬੰਦ ਕਰਤਾ, ਜਮਾਂ ਬੰਦ ਕਰਤਾ ਵੀ ਇਹਨੂੰ ਰੋਟੀ ਵੀ ਖਵਾਉਣੀ ਆ ਵੈਸੇ ਪਿੱਛੇ ਭੱਜ ਕੇ, ਠੀਕ ਆ ਯਾਰ ਆਪਾਂ ਘੱਟ ਕੰਮ ਕਰ ਲਾਂਗੇ, ਹੈ ਨਾ, ਇਹਨੂੰ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਦੇਣਾ ਪਊ। ਬਸ ਗੱਲ ਕੀ ਹੈ, ਬੱਚੇ ਨੂੰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਦੇਣਾ ਪਊਗਾ, ਉਹ ਦੇ ਲਾਂਗੇ। ਇਹਦੇ ਨਾਲ ਖੇਡੋ, ਗੱਲਾਂ ਕਰੋ, ਮਾਂ ਬਾਪ ਨੂੰ ਚਾਹੀਦਾ ਗਾ। ਤਾਂ ਮੈਂ ਉਹੀ ਚੀਜ਼ ਸਟਾਰਟ ਕੀਤੀ ਹੋਈ ਆ ਅਤੇ ਕੋਸ਼ਿਸ਼ ਵੀ ਕਰਦਾ ਹੁਣ ਬੋਲਣ ਦੀ ਥੋੜ੍ਹਾ ਥੋੜ੍ਹਾ, ਹੈ ਨਾ। ਮੈਂ ਤਾਂ ਟਾਈਮ ਨਾਲ ਹੀ ਇਹਦਾ ਜਿਹੜਾ ਫੋਨ ਆ ਉਹ ਬੰਦ ਕਰਾ ਤਾ, ਇਹਨੂੰ ਪਤਾ ਵੀ ਨਹੀਂ ਲੱਗਿਆ ਕਿਉਂਕਿ ਹਜੇ ਇਹਨੂੰ ਇੰਨਾ ਪਤਾ ਹੀ ਨਹੀਂ ਸੀਗਾ। ਅਤੇ ਤੁਸੀਂ ਵੀ ਹੁਣ ਛੋਟੇ ਬੱਚੇ ਤੋਂ ਹੀ ਫੋਨ ਰੱਖ ਲਓ ਸਾਈਡ 'ਤੇ, ਠੀਕ ਹੈ, ਤਾਂ ਵਧੀਆ ਬਈ। ਬਾਕੀ ਤੁਸੀਂ ਵੱਧ ਸਿਆਣੇ ਹੋ ਬਈ ਮੇਰੇ ਨਾਲੋਂ, ਹੈ ਨਾ, ਪਰ ਜਿੰਨਾ ਕੁ ਮੈਂ ਬੱਚੇ ਨਾਲ ਐਕਸਪੀਰੀਅੰਸ ਕੀਤਾ ਬਸ ਮੈਂ ਉਨਾ ਕੁ ਕਹਿਣਾ ਚਾਹੂੰਗੀ, ਠੀਕ ਹੈ। ਜ਼ਰੂਰ ਫੋਨ ਆਪਦਾ ਸਾਈਡ 'ਤੇ ਰੱਖ ਦਿਓ। ਬਾਕੀ ਸਾਰੇ ਜਵਾਕਾਂ ਨੂੰ ਬਈ ਪਰਮਾਤਮਾ ਤੰਦਰੁਸਤ ਰੱਖੇ, ਬਹੁਤ ਸਾਰਾ ਪਿਆਰ। ਇਹ ਆਪਣਾ ਬਈ ਅੱਜ ਦਾ ਬਲੌਗ ਸੀਗਾ, ਠੀਕ ਆ, ਤੇ ਆਪਾਂ ਮਿਲਦੇ ਹਾਂ ਬਈ ਨੈਕਸਟ ਬਲੌਗ ਦੇ ਵਿੱਚ। ਸਾਰੇ ਜਾਣੇ ਜੁੜੇ ਰਹੋ ਮੇਰੇ ਯੂਟਿਊਬ ਚੈਨਲ ਨਾਲ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸੋਹਣੇ ਸੋਹਣੇ ਬਲੌਗ ਦੇਖਣ ਦੇ ਲਈ। ਤਦ ਲਈ ਬਈ।